ਹਾਂਜੀ ਪ੍ਰਧਾਨ ਜੀ, ਜੋ ਅੱਜ ਚੰਡੀਗੜ੍ਹ ਪ੍ਰਸ਼ਾਸਨ ਦੇ ਨਾਲ ਤੁਹਾਡੀ ਮੀਟਿੰਗ ਹੋਈ ਆ, ਉਹਦੇ ਬਾਰੇ ਕੀ ਗੱਲਬਾਤ ਆ, ਉਹ ਤੁਸੀਂ ਕੀ ਜਾਣਕਾਰੀ ਸਾਂਝੀ ਕਰਨਾ, ਉਹ ਸਾਨੂੰ ਦੱਸਿਓ।
ਮੈਂ ਲਛਮਣ ਸਿੰਘ ਸੇਵੇ ਵਾਲਾ, ਸੂਬਾ ਜਨਰਲ ਸਕੱਤਰ ਪੰਜਾਬ ਖੇਤ ਮਜ਼ਦੂਰ ਯੂਨੀਅਨ, ਔਰ ਮੇਰੇ ਨਾਲ ਨੇ ਸ਼ਿੰਗਾਰਾ ਸਿੰਘ ਮਾਨ, ਸੂਬਾ ਸਕੱਤਰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਅੱਜ ਚੰਡੀਗੜ੍ਹ ਦੇ ਪ੍ਰਸ਼ਾਸਨ ਵੱਲੋਂ ਤੇ ਪੰਜਾਬ ਦੇ ਪ੍ਰਸ਼ਾਸਨ ਦੇ ਵੱਲੋਂ ਸਾਡੇ ਨਾਲ ਲਗਭਗ 3-3.5 ਘੰਟੇ ਮੀਟਿੰਗ ਕੀਤੀ ਗਈ। ਮੀਟਿੰਗ ਦਾ ਸਾਰ ਤੱਤ ਇਹ ਸੀ ਕਿ ਪ੍ਰਸ਼ਾਸਨ ਸਾਰਾ ਜ਼ੋਰ ਲਾ ਰਿਹਾ ਸੀ ਕਿ ਜਿਹੜਾ ਕੱਲ੍ਹ ਨੂੰ ਵਿਧਾਨ ਸਭਾ ਵੱਲ ਮਾਰਚ ਹੈ, ਉਹਨੂੰ ਪੂਰੀ ਤਰ੍ਹਾਂ ਦੇ ਨਾਲ ਕੈਂਸਲ ਕੀਤਾ ਜਾਵੇ, ਰੱਦ ਕੀਤਾ ਜਾਵੇ, ਔਰ ਜਥੇਬੰਦੀਆਂ ਦੀ ਸਮਝ ਸੀ ਕਿ ਇਹ ਮਾਰਚ ਨੂੰ ਰੱਦ ਨਹੀਂ ਕੀਤਾ ਜਾ ਸਕਦਾਗਾ। ਇਸ ਕਰਕੇ 2.5-3 ਘੰਟੇ ਇਸ ਗੱਲ ਦੇ ਉੱਤੇ ਜਦੋਜਹਿਦ ਹੋਈ ਔਰ ਇਹ ਰੇੜਕਾ ਹਜੇ ਤੱਕ ਬਰਕਰਾਰ ਆ, ਕਿਉਂਕਿ ਅਸੀਂ ਸਮਝਦੇ ਹਾਂ ਕਿ ਚੰਡੀਗੜ੍ਹ ਦੀ ਜੋ ਰਾਜਧਾਨੀ ਆ, ਇਸ ਸਾਰੀ ਦੇ ਉੱਤੇ ਹੀ ਪੰਜਾਬ ਦੇ ਲੋਕਾਂ ਦਾ ਅਧਿਕਾਰ ਆ, ਨਾ ਕਿ ਸਿਰਫ 34 ਸੈਕਟਰ ਤੱਕ ਅਧਿਕਾਰ ਆ। ਉਹ ਇਹ ਅਹਿਸਾਨ ਜਤਾ ਰਹੇ ਸੀ ਕਿ ਤੁਹਾਨੂੰ ਚੰਡੀਗੜ੍ਹ ਦਾ ਜਿਹੜਾ 34 ਸੈਕਟਰ ਆ ਇਹ ਦੇਤਾ, ਹੁਣ ਇਹ ਤੋਂ ਗਾਂਹ ਤੁਸੀਂ ਅੱਗੇ ਵਧਣ ਦਾ ਫੈਸਲਾ ਨਾ ਕਰੋ। ਅਸੀਂ ਇਹ ਪੂਰੀ ਤਰ੍ਹਾਂ ਨਾਲ ਸਪਸ਼ਟ ਕੀਤਾ ਕਿ ਇਹ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਰਾਜਧਾਨੀ ਬਣਾਈ ਗਈ ਹੈ ਤੇ ਪੰਜਾਬ ਦੇ ਲੋਕਾਂ ਨੂੰ ਵਿਧਾਨ ਸਭਾ ਤੱਕ ਜਾਣ ਦਾ ਪੂਰਾ ਅਧਿਕਾਰ ਆ। ਆਖਰ ਪ੍ਰਸ਼ਾਸਨ ਦੇ ਵੱਲੋਂ ਇਸ ਗੱਲ ਦੇ ਉੱਤੇ ਦੁਬਾਰਾ ਜ਼ੋਰ ਪਾਇਆ ਗਿਆ ਕਿ ਆਪਾਂ ਇੱਕ ਵਾਰੀ ਮੀਟਿੰਗ ਦੁਬਾਰਾ ਕਰੀਏ। ਅਸੀਂ ਇੱਕ ਗੱਲ ਜ਼ਰੂਰ ਕੀਤੀ ਕਿ ਅਸੀਂ ਸਾਰੇ ਦਾ ਸਾਰਾ ਇਕੱਠ ਆ, ਜਿੰਨਾ ਵੀ ਹੋਊਗਾ ਉਹਨੂੰ ਨਹੀਂ ਲੈ ਕੇ ਜਾਣਾ ਚਾਹੁੰਦੇਗੇ, ਨਾ ਇੰਨਾ ਸਾਰਾ ਇਕੱਠ ਜਾ ਸਕਦਾ। ਅਸੀਂ ਇਹਦੇ ਵਿੱਚੋਂ ਕੁਝ ਹਿੱਸਾ 5000 ਲੈ ਜਾਈਏ, 4000 ਲੈ ਜਾਈਏ, ਉਹਦੇ ਤੇ ਅੜੇ ਰਹੇ ਹਾਂ। ਪਰ ਪ੍ਰਸ਼ਾਸਨ ਦਾ ਸੀ ਕਿ ਸਿਰਫ 11 ਬੰਦੇ ਜਾਓ। ਇਸ ਗੱਲ ਦੇ ਉੱਤੇ ਜਿਹੜੀ ਉਹ ਮੀਟਿੰਗ ਆ, ਉਹ ਇੱਕ ਵਾਰੀ ਰੇੜਕਾ ਬਰਕਰਾਰ ਰਿਹਾ ਤੇ ਆਖਰ ਦੁਬਾਰਾ ਮੀਟਿੰਗ ਕਰਨ ਦੇ ਫੈਸਲੇ ਨਾਲ ਇਹ ਮੀਟਿੰਗ ਸਮਾਪਤ ਹੋਈ ਆ। ਅਸੀਂ ਸਾਰੇ ਪੰਜਾਬ ਦੇ ਮਜ਼ਦੂਰਾਂ, ਕਿਸਾਨਾਂ, ਖੁਦਕਸ਼ੀ ਪੀੜਤ ਪਰਿਵਾਰਾਂ ਨੂੰ ਜ਼ੋਰਦਾਰ ਸੱਦਾ ਦੇ ਰਹੇ ਹਾਂ ਕਿ ਕੱਲ੍ਹ ਨੂੰ ਵੱਡੀ ਤੋਂ ਵੱਡੀ ਗਿਣਤੀ ਦੇ ਵਿੱਚ ਪਰਿਵਾਰਾਂ ਸਮੇਤ ਚੰਡੀਗੜ੍ਹ ਦੇ 34 ਸੈਕਟਰ ਦੇ ਜਿਹੜਾ ਦੁਸਹਿਰਾ ਗਰਾਊਂਡ ਆ, ਉੱਥੇ ਪਹੁੰਚਣ ਦੀ ਖੇਚਲ ਕਰਨ, ਤਾਂ ਕਿ ਜੋ ਭਗਵੰਤ ਮਾਨ ਸਰਕਾਰ ਪੂਰੀ ਤਰ੍ਹਾਂ ਦੇ ਨਾਲ ਮਜ਼ਦੂਰਾਂ, ਕਿਸਾਨਾਂ ਦੇ ਉਲਟ ਖੜੀ ਆ, ਖੇਤੀ ਨੀਤੀ ਬਣਾਉਣ ਤੋਂ ਭੱਜੀ ਹੋਈ ਆ। ਅਸੀਂ ਜਿਹੜੀ ਖੇਤੀ ਨੀਤੀ ਬਣਾਉਣ ਦੀ ਮੰਗ ਕਰਦੇ ਹਾਂ ਕਿ ਇਹ ਖੇਤੀ ਨੀਤੀ ਮਜ਼ਦੂਰ, ਕਿਸਾਨ, ਵਾਤਾਵਰਨ ਪੱਖੀ ਹੋਵੇ ਤੇ ਇਸ ਖੇਤੀ ਖੇਤਰ ਦੇ ਵਿੱਚੋਂ ਸਾਮਰਾਜੀਆਂ ਦਾ, ਜ਼ਗੀਰਦਾਰਾਂ ਦਾ, ਸੂਦਖੋਰ ਘਰਾਣਿਆਂ ਦਾ ਜਿਹੜਾ ਕਬਜ਼ਾ, ਜਿਹੜੀ ਜਕੜ ਆ, ਉਹ ਤੋੜੀ ਜਾਵੇ, ਮਜ਼ਦੂਰਾਂ ਕਿਸਾਨਾਂ ਸਿਰ ਚੜ੍ਹੇ ਕਰਜ਼ੇ ਖਤਮ ਕੀਤੇ ਜਾਣ, ਖੁਦਕਸ਼ੀ ਪੀੜਤਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਬੇਘਰਿਆਂ ਤੇ ਲੋੜਵੰਦਾਂ ਨੂੰ ਪਲਾਟ ਦਿੱਤੇ ਜਾਣ ਔਰ ਜ਼ਹਿਰਾਂ ਮੁਕਤ, ਰਸਾਇਣਾਂ ਮੁਕਤ ਜਿਹੜੀ ਫਸਲੀ ਪੈਦਾਵਾਰ ਆ ਉਹਨੂੰ ਉਤਸ਼ਾਹਤ ਕੀਤਾ ਜਾਵੇ ਤੇ ਸਭਨਾਂ ਫਸਲਾਂ ਦੀ ਸੰਵਿਧਾਨਕ ਗਰੰਟੀ ਕੀਤੀ ਜਾਵੇ ਲਾਹੇਵੰਦ ਭਾਵਾਂ ਤੇ ਖਰੀਦਣ ਦੀ, ਤੇ ਜੋ ਆਮ ਲੁਕਾਈ ਆ ਉਹਦੇ ਵਾਸਤੇ ਸਰਵਜਨਕ ਜਨਤਕ ਵੰਡ ਪ੍ਰਣਾਲੀ ਲਾਗੂ ਕਰਕੇ ਡਿਪੂਆਂ ਰਾਹੀਂ ਸਸਤੇ ਰਾਸ਼ਨ ਦਾ ਪ੍ਰਬੰਧ ਕਰਨ ਵਰਗੀਆਂ ਮੰਗਾਂ ਸਾਡੇ ਵਿੱਚ ਸ਼ਾਮਲ ਆ। ਪ੍ਰਸ਼ਾਸਨ ਇਹਨਾਂ ਸਾਰੀਆਂ ਮੰਗਾਂ ਨੂੰ ਕਹਿ ਰਿਹਾ ਕਿ ਇਹ ਸਿਰਫ ਤੁਹਾਡੀਆਂ ਨਹੀਂ, ਇਹ ਸਭਨਾਂ ਲੋਕਾਂ ਦੇ ਹਿੱਤ ਦੀਆਂ ਮੰਗਾਂ, ਪਰ ਇਹਦੇ ਬਾਵਜੂਦ ਮਾਰਚ ਨੂੰ ਰੋਕਣ ਦੇ ਵਾਸਤੇ ਉਹਨਾਂ ਨੇ ਬਹੁਤ ਅੱਜ ਜਦੋਜਹਿਦ ਕੀਤੀ ਹੈ। ਅਸੀਂ ਇਹ ਉਹਨਾਂ ਦੀ ਤਜਵੀਜ਼ ਨੂੰ ਰੱਦ ਕਰਕੇ ਆਏ ਹਾਂ। ਦੁਬਾਰਾ ਸੁਬਾਹ ਬੈਠਾਂਗੇ, ਰਾਤ ਨੂੰ ਜਥੇਬੰਦੀਆਂ ਦੀ ਮੀਟਿੰਗ ਵੀ ਹੋਊਗੀ ਤੇ ਅਗਲਾ ਫੈਸਲਾ ਜਿਹੜਾ ਉਹ ਕੱਲ੍ਹ ਨੂੰ ਹੋਊਗਾ ਤੇ ਮਾਰਚ ਸਾਡਾ ਹਰ ਹਾਲਤ ਕੀਤਾ ਜਾਊਗਾ।
ਬਹੁਤ।